ਜਿਵੇਂ ਗਰਮੀਆਂ ਸ਼ੁਰੂ ਹੋ ਗਈਆਂ, ਤੁਸੀਂ ਹੱਥ ਲਾ ਕੇ ਦੇਖੋਗੇ, ਅੰਦਰਲੇ ਪਾਸੇ ਹੱਥ ਲਾਓਗੇ ਤਾਂ ਬਿਲਕੁਲ ਵੀ ਹੀਟ ਨਹੀਂ ਫੀਲ ਹੋਊਗੀ। ਇਹਦਾ ਇੰਟੀਰੀਅਰ ਪੇਂਟ ਦੀ ਲਾਈਫ ਤੁਸੀਂ ਪੰਦਰਾਂ ਤੋਂ ਵੀਹ ਸਾਲ ਮੰਨ ਕੇ ਚੱਲੋ ਸਰ, ਬਿਲਕੁਲ ਵੀ ਪੇਂਟ ਇਦਾਂ ਦਾ ਇਦਾਂ ਦਾ ਹੀ ਰਹੂਗਾ, ਕਦੀ ਕੋਈ ਪ੍ਰੋਬਲਮ ਨਹੀਂ ਆਏਗੀ। ਗਰਮੀਆਂ 'ਚ ਏਸੀ ਪੱਚੀ ਤੀਹ ਮਿੰਟ ਲੈ ਲੈਂਦਾ ਹੈ ਰੂਮ ਦਾ ਟੈਂਪਰੇਚਰ ਮੇਨਟੇਨ ਕਰਨ ਨੂੰ, ਇੱਥੇ ਪੰਜ ਮਿੰਟ ਏਸੀ ਛੱਡੋ। ਲਾਈਟ ਗੇਜ ਸਟੀਲ ਫਰੇਮ ਨਾਲ ਬਣਿਆ, ਜਿਵੇਂ ਫੋਰਨ ਘਰ ਬਣਦੇ, ਬਿਲਕੁਲ ਸੇਮ ਕਨਸੈਪਟ ਦੇ ਨਾਲ ਬਣਿਆ।
ਅਜੇ ਤੱਕ ਮੈਂ ਸੈਟੀਸਫਾਈਡ ਹਾਂ, ਲੁੱਕ ਵਾਈਜ਼ it's outstanding ਤੇ ਕਾਸਟ ਉਨੀ ਕਿ ਜਿੰਨਾ ਕਿ ਟ੍ਰੈਡੀਸ਼ਨਲ ਬ੍ਰਿਕ ਐਂਡ ਮੋਰਟਰ ਪੈ ਜਾਂਦਾ ਵੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਤੁਹਾਡੇ ਲਈ ਨਾ ਵੱਖਰੀ ਤਕਨੀਕ ਦਾ ਬਣਿਆ ਘਰ ਲੈ ਕੇ ਆਏ ਆ, ਜਿਹਦੇ ਵਿੱਚ ਕਹਿੰਦਾ ਨਾ ਤਾਂ ਇੱਟ ਯੂਜ਼ ਹੋਈ, ਨਾ ਸੀਮੈਂਟ ਯੂਜ਼ ਹੋਇਆ, ਨਾ ਬਰੇਤੀ ਬਜਰੀ ਯੂਜ਼ ਹੋਈ ਆ। ਤੇ ਸਭ ਤੋਂ ਵੱਡੀ ਗੱਲ, ਇਹ ਘਰ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਗਾ। ਮਤਲਬ ਜੇ ਜਿੰਨਾ ਕੁ ਨਾਰਮਲ ਟੈਂਪਰੇਚਰ ਰਹਿੰਦਾ, ਜੇ ਆਮ ਘਰ ਨੂੰ ਇੱਟਾਂ ਵਾਲੇ ਨੂੰ ਜਾਂ ਪੁਰਾਣੇ ਤਰੀਕੇ ਦੇ ਘਰ ਨੂੰ ਵੀਹ ਮਿੰਟ ਪੱਚੀ ਮਿੰਟ ਲੱਗਦੇ ਏਸੀ ਨੂੰ ਠੰਡਾ ਕਰਨ ਤੇ, ਤਾਂ ਇਹ ਦੋ ਮਿੰਟ ਦੇ ਵਿੱਚ ਠੰਡਾ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਸਾਰਾ ਸਿਸਟਮ ਹੀ ਇਸ ਤਰੀਕੇ ਦਾ ਬਣਿਆ ਹੋਇਆ। ਸਾਰੀ ਜਾਣਕਾਰੀ ਲਵਾਂਗੇ, ਕੀ ਚਾਰਜਸ ਪੈਂਦੇ ਨੇ, ਕੀ ਰੇਟ ਪੈਂਦਾ, ਕਿੰਨਾ ਸਮਾਂ ਲੱਗਦਾ ਤੇ ਕਿਹੜੀ ਟੈਕਨੀਕ ਨਾਲ ਇਹ ਘਰ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਫਰਮ ਦਾ ਨਾਮ ਜੀ।
ਸਾਡੀ ਫਰਮ ਦਾ ਨਾਮ ਜੀ ਇੰਡੀਓ prefab ਪ੍ਰਾਈਵੇਟ ਲਿਮਟਿਡ ਹੈ, ਅਸੀਂ ਡੇਰਾ ਬੱਸੀ ਬੇਸਡ ਹਾਂ।
ਜੀ।
ਹਾਂਜੀ।
ਤੇ ਸਰ, ਇਹ ਕਿਹੜੀ ਟੈਕਨੀਕ ਆ, ਮਤਲਬ ਬਿਨਾਂ ਇੱਟਾਂ ਤੋਂ, ਬਿਨਾਂ ਸੀਮੈਂਟ ਤੋਂ?
ਹਾਂਜੀ ਸਰ, ਇਹ ਨਾ ਲਾਈਟ ਗੇਜ ਸਟੀਲ ਫਰੇਮ ਨਾਲ ਬਣਿਆ, ਜਿਵੇਂ ਫੋਰਨ ਘਰ ਬਣਦੇ, ਬਿਲਕੁਲ ਸੇਮ ਕਨਸੈਪਟ ਦੇ ਨਾਲ ਬਣਿਆ।
ਜੀ।
ਅੰਦਰ ਸਾਰਾ ਸਟੀਲ ਫਰੇਮ ਹੈ, ਇਹ ਬਾਹਰੋਂ ਤੁਸੀਂ ਦੇਖੋਗੇ ਇਹ ਸੀਮੈਂਟ ਬੇਸਡ ਪਲੈਂਕਸ ਹੈ, ਇਹਦੇ ਨੀਚੇ ਇੱਕ ਹੋਰ ਬੋਰਡ ਹੈਗਾ ਔਰ ਉਹਦੇ ਨੀਚੇ ਸਟੀਲ ਫਰੇਮ ਹੈ, ਵਿੱਚ ਇਨਸੂਲੇਸ਼ਨ ਹੈਗੀਆਂ।
ਠੀਕ ਹੈ ਜੀ।
ਉਹਨਾਂ ਇਨਸੂਲੇਸ਼ਨਸ ਦੇ ਨਾਲ ਕੀ ਹੁੰਦਾ ਹੈ, ਇਹ ਦੀਵਾਰਾਂ ਤੋਂ ਹੀਟ ਟਰਾਂਸਫਰ ਨਹੀਂ ਹੁੰਦੀ ਹੈ। ਹੁਣ ਜਿਵੇਂ ਗਰਮੀਆਂ ਸ਼ੁਰੂ ਹੋ ਗਈਆਂ, ਤੁਸੀਂ ਹੱਥ ਲਾ ਕੇ ਦੇਖੋਗੇ, ਅੰਦਰਲੇ ਪਾਸੇ ਹੱਥ ਲਾਓਗੇ ਤਾਂ ਬਿਲਕੁਲ ਵੀ ਹੀਟ ਨਹੀਂ ਫੀਲ ਹੋਊਗੀ ਤੁਹਾਨੂੰ।
ਠੀਕ ਹੈ ਜੀ, ਜਿਵੇਂ ਬਾਹਰੋਂ ਗਰਮ ਪਤਾ ਲੱਗ ਰਿਹਾ, ਅੰਦਰ ਨਹੀਂ।
ਹਾਂਜੀ ਹਾਂਜੀ ਹਾਂਜੀ, ਅੰਦਰ ਹੀਟ ਟਰਾਂਸਫਰ ਨਹੀਂ ਹੋਏਗੀ।
ਠੀਕ ਹੈ ਜੀ।
ਹਾਂਜੀ, ਔਰ ਇਹ ਬਿਲਕੁਲ ਵੀ ਅਬਜ਼ਰਵ ਨਹੀਂ ਕਰਦੀਆਂ ਨੇ ਹੀਟ।
ਠੀਕ ਹੈ ਜੀ।
ਹਾਂਜੀ
ਤੇ ਸਰ, ਡਿਜ਼ਾਈਨ ਤੋਂ ਮਤਲਬ ਲੱਗ ਹੀ ਨਹੀਂ ਰਿਹਾ ਵੀ ਕੋਈ ਹੋਰ ਮਟੀਰੀਅਲ ਯੂਜ਼ ਹੋਇਆ, ਲੱਗਦਾ ਜਿਵੇਂ ਇੱਟਾਂ ਦਾ ਘਰ ਆਪਾਂ ਆਮ ਦੇਖਦੇ ਹਾਂ, ਸੇਮ ਤਰੀਕੇ ਦੀ ਹੈ ਨਾ ਲੁੱਕ।
ਹਾਂਜੀ ਹਾਂਜੀ ਹਾਂਜੀ, ਬਸ ਸੇਮ ਹੈਗਾ। ਹਾਂਜੀ ਹਾਂਜੀ
ਤੇ ਦਰਵਾਜ਼ਾ ਬਹੁਤ ਸੋਹਣਾ ਬਣਿਆ, ਇਹ ਯੂਪੀਵੀਸੀ ਦੇ ਵਿੱਚ ਬਣਿਆ ਹੋਇਆ ਜੀ?
ਹਾਂ। ਨਹੀਂ ਸਰ, ਇਹ H D H M R ਦੇ ਉੱਪਰ ਨਾ ਕਾਰਵਿੰਗ ਹੋਈ ਹੋਈ ਹੈ, ਸੀ ਐਨ ਸੀ ਕਰਾਈ ਹੋਈ ਹੈ।
ਠੀਕ ਹੈ ਜੀ। ਆਹ ਜਾਲੀ ਵਾਲਾ ਵੀ ਡਿਜ਼ਾਈਨ ਦੋਸਤੋ ਦੇਖ ਸਕਦੇ ਹੋ। ਤੇ ਬਾਈ ਜੀ, ਟੋਟਲ ਜੇ ਗੱਲ ਕਰੀਏ, ਕਿੰਨਾ ਆਪਣਾ ਇਹ ਸਕੁਅਰ ਫੁੱਟ ਏਰੀਆ ਹੈਗਾ?
ਸਰ ਇਹ ਹਜ਼ਾਰ ਜੋ ਕਵਰਡ ਏਰੀਆ ਹੈ ਹਜ਼ਾਰ ਹੈ, ਉੱਦਾਂ ਬਾਹਰਲਾ ਏਰੀਆ ਕੰਕਲੂਡ ਕਰਕੇ ਸੋਲਾਂ ਸੌ ਸਕੁਅਰ ਫੀਟ ਹੈ।
ਸੋਲਾਂ ਸੌ ਸਕੁਅਰ ਫੁੱਟ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਰ, ਇਹ ਇਹਦੇ ਵਿੱਚ ਕੀ ਕੀ ਪਲਾਨ ਆ ਜਾਂਦਾ ਹੈਗਾ, ਇੱਕ ਵਾਰ ਜੇ ਆਪਾਂ ਗੱਲ ਕਰੀਏ?
ਸਰ ਅਸੀਂ ਇਸ ਪ੍ਰੋਜੈਕਟ 'ਚ ਅਸੀਂ ਫਾਊਂਡੇਸ਼ਨ ਵੀ ਕੀਤੀ ਹੈ, ਸੈਪਟਿਕ ਟੈਂਕ ਵੀ ਬਣਾਇਆ ਹੈ, ਡੋਰਸ, ਵਿੰਡੋ ਆ, ਤੁਸੀਂ ਮਾਡੂਲਰ ਕਿਚਨਸ ਹੋ ਗਈਆਂ, ਐਲ ਈ ਡੀ ਪੈਨਲਸ ਹੋ ਗਏ, ਬੈੱਡਸ ਹੋ ਗਏ, ਅਲਮੀਰਾਜ਼, ਇਹ ਸਾਰਾ ਕੁਝ ਕਰਕੇ ਦਿੱਤਾ ਹੋਇਆ ਅਸੀਂ।
ਜੇ ਗੱਲ ਕਰੀਏ ਜੀ ਟੋਟਲ ਇਹਦੀ ਕਾਸਟ, ਇਹਦੇ ਦੋ ਰੂਮ ਆ ਗਏ ਇਹਦੇ ਵਿੱਚ ਜੀ।
ਹਾਂਜੀ, ਦੋ ਰੂਮ ਹੈ, ਇੱਕ ਆ ਲਿਵਿੰਗ ਏਰੀਆ ਹੈਗਾ, ਠੀਕ ਹੈ, ਇੱਕ ਕਿਚਨ ਹੈਗਾ ਤੇ ਦੋ ਵਾਸ਼ਰੂਮ ਹੈਗੇ ਜਿਨ੍ਹਾਂ 'ਚ ਕਿਊਬੀਕਲਸ ਲੱਗੇ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਸਰ ਪੈਂਤੀ ਲੱਖ ਰੁਪਏ ਕਾਸਟ ਆਈ ਹੈ ਇਹਦੀ।
ਤੇ ਕਿੰਨੀ ਕੁ ਕਾਸਟ?
ਇਸ 'ਚ ਬੈੱਡਸ ਵੀ ਇਨਕਲੂਡਡ ਨੇ, ਅਲਮੀਰਾਜ਼ ਇਨਕਲੂਡਡ ਹੈ, ਸੋਫਾ ਹੈ, ਡਾਈਨਿੰਗ ਟੇਬਲ ਹੈ, ਮਾਡੂਲਰ ਕਿਚਨਸ ਹੈ, ਬਾਥਰੂਮ ਬਿਲਕੁਲ ਰੈਡੀ ਹੈਗਾ।
ਸਾਰੀ ਸੋਫੇ ਵਗੈਰਾ ਜੀ।
ਹਾਂਜੀ, ਸਾਰੀਆਂ ਚੀਜ਼ਾਂ ਇੰਕਲੂਡ।
ਤੇ ਲਓ ਵੀ ਦੋਸਤੋ, ਪਹਿਲਾਂ ਡਿਜ਼ਾਈਨ ਦੇਖ ਲਓ, ਡਿਜ਼ਾਈਨ ਵੀ ਬਹੁਤ ਸੋਹਣਾ, ਮਤਲਬ ਪੂਰਾ ਪ੍ਰਬੰਧ ਰੱਖਿਆ ਜੇ ਕਹਿ ਦਈਏ ਇੱਧਰੋਂ ਹਵਾ ਦਾ, ਰੋਸ਼ਨੀ ਦਾ, ਕਿਚਨ ਵਾਸਤੇ। ਸਾਰੇ ਘਰ ਦੇ ਵਿੱਚ ਬਿਨਾਂ ਲਾਈਟਾਂ ਤੋਂ ਵੀ ਆਪਾਂ ਮੈਂ ਕਹਿਣਾ ਰਹਿ ਸਕਦੇ ਹਾਂ, ਕਿਉਂਕਿ ਬਹੁਤ ਸੋਹਣੀ।
ਹਾਂਜੀ ਹਾਂਜੀ। ਔਰ ਇਹ ਜਿੰਨੀਆਂ ਵੀ ਸਰ ਵਿੰਡੋਜ਼ ਲੱਗੀਆਂ ਹੋਈਆਂ ਨੇ, ਇਹਨਾਂ ਸਾਰੀਆਂ 'ਚ ਇਨਸੂਲੇਟਿਡ ਗਲਾਸ ਹੈਗਾ, ਬਾਈ ਐਮ ਐਮ ਗਲਾਸ ਹੈਗਾ, ਸਾਰੀਆਂ ਥ੍ਰੀ ਟਰੈਕ ਵਿੰਡੋਜ਼ ਨੇ, ਇਹਨਾਂ 'ਚ ਬਾਈ ਐਮ ਐਮ ਦਾ ਗਲਾਸ ਹੈ, ਜੋ ਕਿ ਗਲਾਸ ਤੋਂ ਵੀ ਹੀਟ ਟਰਾਂਸਫਰ ਨਹੀਂ ਹੋਏਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰ ਸਰ ਰੂਮ ਵੀ ਦਿਖਾ ਦਈਏ।
ਲਓ ਵੀ ਦੋਸਤੋ, ਦੇਖੋ ਤੁਸੀਂ ਕੰਮ, ਕੁਆਲਿਟੀ ਤੇ ਇੱਕ ਜਿਹੜੀ ਸਭ ਤੋਂ ਵੱਡੀ ਖਾਸੀਅਤ ਇਹ ਕੰਮ ਦੇ ਵਿੱਚ, ਸ਼ੋਰੇ ਸਲਾਬ ਦਾ ਨਾਮ ਵੀ ਨਹੀਂ ਆ ਸਕਦਾ। ਜਿਹੜਾ ਇੱਕ ਵਾਰ ਰੰਗ ਕਰਾ ਲਿਆ, ਮੈਂ ਕਹਿਣਾ ਵੀ ਤੁਹਾਨੂੰ ਰੰਗ ਘਰ ਦਾ ਚੇਂਜ ਊਂ ਕਰਨਾ ਤਾਂ ਕਰ ਸਕਦੇ ਹੋ।
ਹਾਂਜੀ ਹਾਂਜੀ ਇਹਦਾ ਇੰਟੀਰੀਅਰ ਪੇਂਟ ਦੀ ਲਾਈਫ ਤੁਸੀਂ ਪੰਦਰਾਂ ਤੋਂ ਵੀਹ ਸਾਲ ਮੰਨ ਕੇ ਚੱਲੋ ਸਰ, ਬਿਲਕੁਲ ਵੀ ਪੇਂਟ ਇਦਾਂ ਦਾ ਇਦਾਂ ਦਾ ਹੀ ਰਹੂਗਾ, ਕਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ ਜੀ।
ਹਾਂਜੀ।
ਤੇ ਇਹ 'ਚ ਕਿਸੇ ਵੀ ਤਰ੍ਹਾਂ ਦਾ ਜਿਵੇਂ ਆਪਾਂ ਟਾਈਲ ਵਰਕ ਕਰਾਉਣਾ ਹੈ, ਉੱਪਰ ਆਪਾਂ ਕੋਈ ਕੰਮ ਕਰਾਉਣਾ ਛੱਤ ਤੇ?
ਹਾਂਜੀ ਹਾਂਜੀ ਜਿਵੇਂ ਮਰਜ਼ੀ ਸਰ, ਜਿਵੇਂ ਮਰਜ਼ੀ।
ਠੀਕ ਹੈ ਜੀ।
ਇਹਦੇ ਇਹਦੇ ਰੂਫ ਦੇ ਉੱਤੇ ਵੀ ਐਸਫਾਲਟ ਸ਼ਿੰਗਲਸ ਪਏ ਨੇ ਤੇ ਗਟਰ ਸਾਰੇ ਯੂਪੀਵੀਸੀ ਦੇ ਨੇ, ਡਾਊਨਟੇਕਸ ਯੂਪੀਵੀਸੀ ਦੀਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਸਰ, ਹੁਣ ਗੱਲ ਕਰੀਏ ਟੈਂਪਰੇਚਰ ਦੀ, ਮਤਲਬ ਵੈਸੇ ਇੱਥੇ ਤਾਂ ਬਿਨਾਂ ਏਸੀ ਤੋਂ ਹੀ ਮਤਲਬ ਵਧੀਆ, ਜਾਂ ਬਾਹਰ ਅੱਜ ਪੂਰੀ ਗਰਮੀ ਆ, ਕਿੰਨਾ ਕੁ ਫਰਕ ਪੈਂਦਾ ਜੇ ਆਪਾਂ ਏਸੀ ਲਾਉਣੇ ਇੱਕ ਰੂਮ ਨੂੰ?
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਸਰ, ਏਸੀ ਤੁਸੀਂ ਦੇਖੋ, ਜਨਰਲੀ ਜਿੱਦਾਂ ਗਰਮੀਆਂ 'ਚ ਏਸੀ ਪੱਚੀ ਤੀਹ ਮਿੰਟ ਲੈ ਲੈਂਦਾ ਹੈ ਰੂਮ ਦਾ ਟੈਂਪਰੇਚਰ ਮੇਨਟੇਨ ਕਰਨ ਨੂੰ, ਇੱਥੇ ਪੰਜ ਮਿੰਟ ਏਸੀ ਛੱਡੋ ਔਰ ਬਿਲਕੁਲ ਕੰਮ ਚੱਕ ਦੂਗਾ। ਏਸੀ ਦਾ ਟੈਂਪਰੇਚਰ ਤੁਸੀਂ ਘਟਾ ਦਿਓ ਤੇ ਬਿਲਕੁਲ ਠੰਡਾ ਰਹੇਗਾ ਸਰ, ਮਤਲਬ ਅੰਦਰਲੀ ਜਿਹੜੀ ਟੈਂਪਰੇਚਰ ਉਹ ਬਾਹਰ ਨਹੀਂ ਨਿਕਲੇਗਾ ਸਾਡਾ।
ਠੀਕ ਹੈ ਜੀ।
ਹਾਂਜੀ।
ਤੇ ਆਜੋ ਸਰ, ਉਧਰ ਵੀ ਦਿਖਾਉਣੇ ਆ ਤੇ ਸਰ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਹ ਘਰ ਬਣਾਇਆ ਹੈਗਾ, ਤੇ ਕਿਉਂਕਿ ਰਿਵਿਊ ਲੈਣਾ ਵੀ ਜ਼ਰੂਰੀ ਹੁੰਦਾ ਹੈਗਾ।
ਹਾਂਜੀ।
ਤੇ ਬਹੁਤ ਸੋਹਣਾ ਇੱਕ ਜੇ ਕਹਦੇ ਫਾਰਮ ਹਾਊਸ ਟਾਈਪ ਨਾ ਛੋਟਾ ਜਿਹਾ,
ਹਾਂਜੀ, ਇਹ ਸਰ ਜਿੰਨੇ ਵੀ ਡੋਰਸ ਨੇ H D H M R ਦੇ ਨੇ, ਉਹਨਾਂ ਤੇ ਸੀ ਐਨ ਸੀ ਹੋਈ ਹੋਈ ਹੈ।
ਉਹਨਾਂ ਦੇ ਉੱਪਰ ਸੀ ਐਨ ਸੀ ਦਾ ਕੰਮ ਹੋਇਆ ਹੋਇਆ।
ਹਾਂਜੀ।
ਤੇ ਇੱਧਰ
ਔਰ ਇਹਨਾਂ ਸਾਰਿਆਂ ਡੋਰਸ ਨੂੰ ਡੁੱਕ ਹੋਇਆ ਹੈ।
ਠੀਕ ਹੈ ਜੀ।
ਹਾਂਜੀ।
ਜੀ।
ਆਹ ਵਾਸ਼ਰੂਮ ਹੈਗਾ ਜੀ।
ਜੀ।
ਆਹ ਵਾਸ਼ਰੂਮ ਦੇ ਅੰਦਰ ਕਿਊਬੀਕਲਸ ਹੈ, ਵੈਨਿਟੀ, ਇਹ ਸਾਰੀਆਂ ਚੀਜ਼ਾਂ ਇਸੀ ਚੀਜ਼ ਕਾਸਟ 'ਚ ਇਨਕਲੂਡਡ ਸੀ।
ਠੀਕ ਹੈ ਜੀ। ਸਾਰਾ ਮਤਲਬ ਪੈਂਤੀ ਸੌ ਦੇ ਵਿੱਚ ਕਵਰ ਹੈ ਜੀ।
ਹਾਂ ਹਾਂਜੀ।
ਤੇ ਆਹ ਰੂਮ ਵੀ ਦਿਖਾ ਦਈਏ ਇੱਕ ਵਾਰ। ਤੇ ਇਸ ਤੋਂ ਬਈ ਇੱਕ ਸਮੇਂ ਦੀ ਗੱਲ ਹੈ, ਇਹਨੂੰ ਕਿੰਨਾ ਟਾਈਮ ਲੱਗਿਆ ਇਹਨੂੰ ਕਰਨ ਨੂੰ ਤਿਆਰ ਹੋਏ?
ਇਹਨੂੰ ਥੋੜਾ ਜ਼ਿਆਦਾ ਸਮੇਂ ਲੱਗ ਗਿਆ ਸੀਗਾ ਥੋੜਾ, ਜਿੱਦਾਂ ਸਰ ਹੁਣੀ ਬਾਹਰ ਚੱਲ ਗਏ ਸੀ, ਥੋੜਾ ਕਮਿਊਨੀਕੇਸ਼ਨ ਗੈਪ ਰਿਹਾ, ਅਦਰਵਾਈਜ਼ ਅਸੀਂ ਫੁੱਲ ਪੇਸ ਨਾਲ ਕੰਮ ਕਰਨਾ ਹੋਏ ਢਾਈ ਤੋਂ ਤਿੰਨ ਮਹੀਨੇ ਦਾ ਕੰਮ।
ਠੀਕ ਹੈ ਜੀ।
ਹਾਂਜੀ।
ਜੀ, ਤੇ ਆਜੋ ਸਰ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਰਿਵਿਊ ਲਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਘਰ ਬਣਿਆ ਤੁਹਾਡਾ।
Thank you, thank you sir.
ਤੇ ਸਰ, ਜੇ ਗੱਲ ਕਰੀਏ ਵੀ ਰਾਹੁਲ ਜੀ ਨੇ ਜਿਵੇਂ ਦੱਸਿਆ ਬਹੁਤ ਸੋਹਣਾ ਘਰ ਦਿਖ ਵੀ ਰਿਹਾ, ਤੁਸੀਂ ਕੀ ਰਿਵਿਊ ਦੇਣਾ ਚਾਹੋਗੇ?
ਹਾਂਜੀ। ਹਾਂਜੀ। ਨਹੀਂ, ਬਹੁਤ ਵਧੀਆ ਰਿਵਿਊ। ਪਹਿਲਾਂ ਤੇ ਪਿੰਡ 'ਚ ਬਹੁਤ ਔਖਾ ਵੇ, ਲੌਜਿਸਟਿਕਲੀ ਵੈਰੀ ਚੈਲੰਜਿੰਗ, ਤੇ ਇਹਨਾਂ ਨੇ ਪਿੰਡ 'ਚ ਆ ਕੇ ਪ੍ਰੋਜੈਕਟ ਮੇਰਾ ਕੰਪਲੀਟ ਕੀਤਾ ਹੈ ਤੇ ਉਹ ਸ਼ਾਬਾਸ਼ੀ ਇਹਨਾਂ ਨੂੰ ਬਣਦੀ ਹੈ।
ਜੀ।
ਤੇ ਮੇਰਾ ਇਰਾਦਾ ਇਹੋ ਹੀ ਸੀ ਵੀ ਮੈਂ ਨਵੀਂ ਚੀਜ਼ ਕੋਈ ਟਰਾਈ ਕਰਾਂ। ਅਸੀਂ ਰੌਲਾ ਤੇ ਪਾਉਂਦੇ ਰਹਿੰਦੇ ਹਾਂ, ਸੀਪੇਜ ਏ, ਸਲਾਬਾ ਵੇ, ਸ਼ੋਰਾ ਵੇ, ਪੇਂਟ ਕਰਨਾ ਪੈਂਦਾ ਵੇ, ਸਿਉਂਕ ਲੱਗ ਜਾਂਦੀ, ਪਰ ਐਕਸਪੈਰੀਮੈਂਟ ਤੇ ਅਸੀਂ ਕਰਦੇ ਨਹੀਂ।
ਜੀ
ਐਕਸਪੈਂਸਿਵ ਐਕਸਪੈਰੀਮੈਂਟ ਹੈ, but I was ready to do that.
ਜੀ।
ਮੈਨੂੰ ਕਰਨਾ ਹੀ, ਦੇਖਣਾ ਸੀ ਵੀ ਕੋਈ ਨਵੀਂ ਚੀਜ਼ ਲਿਆਈਏ, ਤੇ ਅਜੇ ਤੱਕ ਮੈਂ ਸੈਟੀਸਫਾਈਡ ਹਾਂ। ਲੁੱਕ ਵਾਈਜ਼ it's outstanding ਤੇ ਕਾਸਟ ਉਨੀ ਕਿ ਜਿੰਨਾ ਕਿ ਟ੍ਰੈਡੀਸ਼ਨਲ ਬ੍ਰਿਕ ਐਂਡ ਮੋਰਟਰ ਪੈ ਜਾਂਦਾ ਵੇ, ਪਰ it stands out looks wise ਤੇ very A C is very effective because of insulation.
ਜੀ।
ਤੁਸੀਂ ਪੰਦਰਾਂ ਮਿੰਟ ਚਲਾ ਦਿਓ ਵੀਹ ਡਿਗਰੀ ਕਰਕੇ ਤੇ ਤੁਹਾਡਾ ਰੂਮ ਸ਼ਿਮਲੇ ਵਰਗਾ ਬਣ ਜਾਂਦਾ, ਬਹੁਤ ਠੰਡਾ ਹੋ ਜਾਂਦਾ ਤੇ ਮਜ਼ਾ ਆ ਜਾਂਦਾ ਵੇ।
ਜੀ।
So far I'm very satisfied. ਮੈਂ ਆਖਰੀ ਪੇਮੈਂਟ ਕਰਨ ਤੋਂ ਪਹਿਲਾਂ ਇੱਥੇ ਆਇਆ ਸੀ ਵੀ ਮੈਂ ਦੇਖਣਾ ਇਹਨਾਂ ਨੇ ਜੋ ਪ੍ਰੋਮਿਸ ਕੀਤਾ ਡਿਲੀਵਰ ਕੀਤਾ ਕਿ ਨਹੀਂ, and they delivered that and I'm very happy with the performance.
ਜੀ।
ਤੇ ਜੋ ਇਹਨਾਂ ਨੂੰ ਸ਼ਾਬਾਸ਼ੀ ਮਿਲਣੀ ਚਾਹੀਦੀ ਹੈ ਪਿੰਡ 'ਚ ਆ ਕੇ ਲੌਜਿਸਟਿਕਲੀ ਚੈਲੰਜਿੰਗ ਇਨਵਾਇਰਨਮੈਂਟ 'ਚ ਕੰਮ ਕਰਨ ਦਾ, ਦੇ did it, ਤੇ ਕੁਡੋਸ ਟੂ their team. ਬਹੁਤ ਵਧੀਆ ਪ੍ਰੋਜੈਕਟ ਕੀਤਾ ਭਾਜੀ, thank you.
ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you, sir. Thank you, sir.
ਜੀ, ਤੇ ਰਾਹੁਲ ਜੀ, ਇੱਕ ਵਾਰ ਆਪਣੇ ਲੋਕੇਸ਼ਨ ਜ਼ਰੂਰ ਦੱਸ ਦਈਏ।
ਹਾਂਜੀ ਸਰ, ਅਸੀਂ ਡੇਰਾਬੱਸੀ ਬੇਸਡ ਹੈ ਤੇ ਤੁਸੀਂ ਜਦ ਮਰਜ਼ੀ ਆਓ।
ਜੀ।
ਚੰਡੀਗੜ੍ਹ ਵੀ ਸਾਡੇ ਪ੍ਰੋਜੈਕਟਸ ਹੈਗੇ ਨੇ, ਮਲਟੀ ਸਟੋਰੀ ਵੀ ਹੈਗਾ, ਜਿਵੇਂ ਮਰਜ਼ੀ ਜਿਵੇਂ ਮਰਜ਼ੀ ਦੇਖੋ ਤੁਸੀਂ।
ਜੀ ਸਰ।
ਹਾਂਜੀ।